ਇੱਕ ਯਾਤਰੀ ਜਿਹੜਾ ਹਵਾਈ ਜਹਾਜ਼ ਹਾਦਸੇ ਵਿੱਚ ਜਿਹੜਾ ਹੈ ਜ਼ਖਮੀ ਹੋਇਆ ਹੈ, ਉਸ ਨਾਲ ਮੁਲਾਕਾਤ ਕੀਤੀ ਹੈ। ਸੋ ਕੀ ਵਿਚਾਰ ਚਰਚਾਵਾਂ ਪ੍ਰਧਾਨ ਮੰਤਰੀ modi ਵੱਲੋਂ ਉੱਥੇ ਕੀਤੀ ਗਈਆਂ ਨੇ, ਕੀ ਕੁਝ ਉਹਨਾਂ ਨੇ ਕਿਹਾ?
ਪ੍ਰਧਾਨ ਮੰਤਰੀ ਵੱਲੋਂ, ਅਮਿਤ ਸ਼ਾਹ ਵੱਲੋਂ, ਮੁਲਕ ਦੇ ਬਾਕੀ ਜਿਹੜੇ ਲੋਕਾਂ ਵੱਲੋਂ, ਵਿਰੋਧੀ ਧਿਰਾਂ ਵੱਲੋਂ ਜਿਸ ਤਰ੍ਹਾਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ, ਕੋਈ 275 ਕਹਿ ਰਿਹਾ, ਕੋਈ 300 ਦੇ ਕਰੀਬ ਕਹਿ ਰਿਹਾ, ਕਿਉਂਕਿ ਜਿੱਥੇ ਜਹਾਜ਼ ਡਿੱਗਿਆ, ਜਿੱਦਾਂ ਉੱਥੇ ਬਿਲਡਿੰਗ ਤਬਾਹ ਹੋਈ ਹੈ, ਆਲੇ ਦੁਆਲੇ 'ਚ ਕਾਫੀ ਦੂਰ ਤੱਕ ਉਹਦੀ ਮਾਰ ਪਈ ਹੈ।
ਅੱਜ ਹੀ ਜਿਹੜਾ ਹੈ aamadmiparty ਦੇ ਵਿੱਚ ਕਈ ਔਰਤਾਂ ਨੇ, ਕਈ ਪਾਰਟੀਆਂ ਦੇ ਜਿਹੜੇ ਵਰਕਰ ਨੇ, ਉਹ aamadmiparty ਉਹਨਾਂ ਨੇ ਜੁਆਇਨ ਕੀਤੀ ਹੈ, ਜਿਸ ਨੂੰ ਕਿ ਅਮਨ ਅਰੋੜਾ ਨੇ ਤੇ ਸ਼ੈਰੀ ਕਲਸੀ ਦੇ ਵੱਲੋਂ ਉਹਨਾਂ ਦਾ ਪਾਰਟੀ ਵਿੱਚ ਭਰਵਾਂ ਸਵਾਗਤ ਕੀਤਾ ਗਿਆ।
ਕਿ ਆਪ 'ਚ ਕਾਫੀ ਪਰਿਵਾਰ ਜਿਹੜੇ ਹੈਗੇ ਆ, ਜਿਹੜੇ ਅਸਰ ਰਸੂਖ ਇਸ ਹਲਕੇ 'ਚ ਵੱਖ ਵੱਖ ਪੋਲੀਟੀਕਲ ਪਾਰਟੀਆਂ ਤੋਂ ਆਏ ਆ, ਉਹਨਾਂ ਨੇ ਜੁਆਇਨ ਕੀਤਾ ਆਪ ਨੂੰ। ਇਹਦੇ ਨਾਲ ਇੱਕ ਸੰਕੇਤ ਤਾਂ ਜਾਂਦਾ ਹੀ ਹੈ, ਥੋੜ੍ਹਾ ਇਹ ਤਾਂ ਪਤਾ ਲੱਗਦਾ ਹੀ ਹੈ ਕਿ ਕਿਹੜੀ ਪਾਰਟੀ ਵੱਲ ਨੂੰ ਰੁਝਾਨ ਹੈ।
ਚਿਹਰਾ ਹੈ ਕਾਫੀ ਉੱਭਰ ਕੇ ਆ ਰਿਹਾ, ਉਹ ਵੀ ਜਿਹੜਾ ਹੈ ਵੱਖ-ਵੱਖ ਜਿਹੜਾ ਹੈ ਨਾਲ ਜਾ ਰਹੇ ਨੇ, ਕੈਂਪੇਨਿੰਗ ਕਰ ਰਹੇ ਨੇ, ਸੋ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਉਹਨਾਂ ਵੱਲੋਂ। ਤੁਹਾਨੂੰ ਕੀ ਲੱਗਦਾ ਹੈ ਕਿ congress ਦੇ ਵਿੱਚ ਜਿਹੜਾ ਹੈ ਰਾਣਾ ਗੁਰਜੀਤ ਦਾ ਅਹੁਦਾ ਕਿਸ ਲੈਵਲ ਤੇ ਹੁਣ ਪਹੁੰਚ ਚੁੱਕਿਆ?
ਕਿ ਰਾਣਾ ਗੁਰਜੀਤ ਕਾਫੀ ਜਿਹੜਾ ਹੈ ਮਜ਼ਬੂਤ ਆਗੂ ਦੇ ਤੌਰ ਤੇ congress ਉੱਭਰ ਕੇ ਸਾਹਮਣੇ ਆ ਰਿਹਾ ਹੈ। ਇੱਕ ਤਾਂ ਇਹ ਵੀ ਦਾਅਵਾ ਕਰ ਰਿਹਾ ਹੈ ਕਿ ਜਿਹੜੇ congress ਦੇ ਉਮੀਦਵਾਰ ਆ ਲੁਧਿਆਣਾ ਤੋਂ ਆਸ਼ੂ, ਉਹਨਾਂ ਨਾਲ ਕਹਿੰਦੇ ਬੜੇ ਨੇੜਲੇ ਸੰਬੰਧ ਹੈ, ਜਾਤੀ ਸੰਬੰਧ ਹੈ।
ਇੱਥੇ ਇਹਨਾਂ ਨੇ ਤਿੰਨ ਨੁਕਤਿਆਂ ਤੇ ਰਾਜਪਾਲ ਨਾਲ ਗੱਲ ਕੀਤੀ ਹੈ, ਵਿਚਾਰ ਚਰਚਾ ਕੀਤੀ ਹੈ। ਸੋ ਅਸੀਂ ਜਾਣਨਾ ਚਾਹਾਂਗੇ ਕਿ ਅਜਿਹੇ ਕਿਹੜੇ ਤਿੰਨ ਨੁਕਤੇ ਨੇ ਜਿਹਨਾਂ ਦੀ ਇਹਨਾਂ ਨੇ ਵਿਚਾਰ ਚਰਚਾ ਰਾਜਪਾਲ ਨਾਲ ਕੀਤੀ ਹੈ।
ਚੰਡੀਗੜ੍ਹ ਪੁਲਿਸ ਦੇ ਸਿੱਟ ਨਾਲ ਜੁੜੇ ਅਧਿਕਾਰੀ ਹੈ, ਉਹ ਫੇਰ ਪਟਿਆਲਾ ਗਏ ਹੈ, ਉੱਥੇ ਗਵਾਹੀਆਂ ਦਰਜ ਕਰਨਗੇ, ਦੋਸ਼ੀਆਂ ਬਾਰੇ ਗੱਲਬਾਤ ਕਰਨਗੇ।
ਸੋ ਮੌਸਮ ਦੇ ਵਿੱਚ ਕੋਈ ਤਬਦੀਲੀ ਸਾਨੂੰ ਨਜ਼ਰ ਨਹੀਂ ਆ ਰਹੀ ਹੈ, ਗਰਮੀ ਨੇ ਹਰ ਕਿਸੇ ਨੂੰ ਪਰੇਸ਼ਾਨ ਕੀਤਾ ਹੋਇਆ ਹੈ। ਸੋ ਇਸ ਦੇ ਬਾਰੇ ਕੀ ਕਹੋਗੇ ਕਿ ਜਿਹੜਾ ਮੌਸਮ ਹੈ ਕਦੋਂ ਤੱਕ ਇਸ ਤਰ੍ਹਾਂ ਹੀ ਬਣਿਆ ਰਹੇਗਾ?
ਜਿਹੜੇ ਕਿਸਾਨਾਂ ਨੇ ਪਨੀਰੀਆਂ ਲਾਈਆਂ ਸੀ, ਉਹ ਪਨੀਰੀਆਂ ਜਿਹੜੀਆਂ ਉੱਠ ਹੀ ਨਹੀਂ ਰਹੀਆਂ, ਗਣੀ ਵੱਡੀਆਂ ਨਹੀਂ ਹੋ ਰਹੀਆਂ, ਇੰਨੀ ਗਰਮੀ ਪੈ ਰਹੀ ਹੈ, ਛੋਟੀਆਂ ਪਨੀਰੀਆਂ ਰਹਿ ਗਈਆਂ ਤੇ ਉਹਨਾਂ ਨੂੰ ਖੇਤਾਂ 'ਚ ਪੁੱਟ ਕੇ ਲਾਉਣ ਦੇ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ news ਬਿਹਾਈਂਡ news. ਮੈਂ ਹਾਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਸਿਆਸੀ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਸਿਆਸੀ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਜਗਤਾਰ ਸਿੰਘ ਸਿੱਧੂ ਜੀ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਬੀਬਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਲਓ ਸਵਾਲ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਸਰ। ਸਰ, ਅਸੀਂ ਗੱਲ ਕਰਾਂਗੇ ਅਹਿਮਦਾਬਾਦ ਹਵਾਈ ਜਹਾਜ਼ ਹਾਦਸੇ ਦੇ ਬਾਰੇ, ਜਿੱਥੇ ਕਿ ਅਸੀਂ ਸਭ ਜਾਣਦੇ ਹਾਂ ਕਿ ਹਾਦਸਾ ਬਹੁਤ ਹੀ ਦੁਖਦ ਵਾਪਰਿਆ ਹੈ, ਜਿਸ ਵਿੱਚ ਕਈ ਲੋਕਾਂ ਦੀ ਜਾਨ ਚਲੀ ਗਈ ਹੈ, ਪਰ ਸਰਕਾਰ ਦੇ ਵੱਲੋਂ ਹਲੇ ਵੀ ਮੌਤਾਂ ਦੀ ਜਿਹੜੀ ਹੈ ਪੁਸ਼ਟੀ ਨਹੀਂ ਕੀਤੀ ਗਈ ਹੈ, ਕੋਈ ਗਿਣਤੀ ਜਾਰੀ ਨਹੀਂ ਕੀਤੀ ਗਈ ਹੈ। ਸੋ ਇਸ ਦੇ ਨਾਲ ਹੀ ਅੱਜ ਪ੍ਰਧਾਨ ਮੰਤਰੀ ਦੇਸ਼ ਦੇ ਉਹ ਅਹਿਮਦਾਬਾਦ ਪਹੁੰਚੇ। ਉੱਥੇ ਉਹਨਾਂ ਨੇ ਜਿਹੜਾ ਇੱਕ ਯਾਤਰੀ ਹਵਾਈ ਜਹਾਜ਼ ਹਾਦਸੇ ਵਿੱਚ ਜਿਹੜਾ ਹੈ ਜ਼ਖਮੀ ਹੋਇਆ ਹੈ, ਉਸ ਨਾਲ ਮੁਲਾਕਾਤ ਕੀਤੀ ਹੈ। ਸੋ ਕੀ ਵਿਚਾਰ ਚਰਚਾਵਾਂ ਪ੍ਰਧਾਨ ਮੰਤਰੀ modi ਵੱਲੋਂ ਉੱਥੇ ਕੀਤੀ ਗਈਆਂ ਨੇ, ਕੀ ਕੁਝ ਉਹਨਾਂ ਨੇ ਕਿਹਾ?
ਦੇਖੋ, ਬਹੁਤ ਵੱਡਾ ਦੁਖਾਂਤ ਵਾਪਰਿਆ ਸਾਡੇ ਮੁਲਕ ਦੇ ਅੰਦਰ।
ਜੀ।
ਬੋਇੰਗ 787 ਜਿਸ ਕਦਰ ਅਚਾਨਕ ਜਿਹੜਾ 2 ਮਿੰਟ ਦੇ ਅੰਦਰ ਹੀ ਜਿਵੇਂ ਉਹਨੇ ਅਹਿਮਦਾਬਾਦ ਤੋਂ ਲੰਡਨ ਲਈ ਉਡਾਨ ਭਰੀ, ਵੱਡੇ ਹਾਦਸੇ ਦਾ ਸ਼ਿਕਾਰ ਹੋ ਗਿਆ।
ਜੀ।
ਕਿਸ ਕਦਰ ਹਵਾਈ ਜਹਾਜ਼ ਜਿਹੜੇ ਬੈਠੇ 242 ਮੁਸਾਫਰ ਤੇ ਜਿਹੜਾ ਅਮਲਾ ਸੀ ਜਹਾਜ਼ ਦਾ, ਉਹਨਾਂ ਦੀ ਦੁਨੀਆ ਤਬਦੀਲ ਹੋ ਗਈ 2 ਮਿੰਟ ਦੇ ਅੰਦਰ ਅੰਦਰ ਹੀ। ਇੱਕ ਵਿਅਕਤੀ ਨੂੰ ਛੱਡ ਕੇ ਪੂਰੇ ਦਾ ਪੂਰਾ ਜਹਾਜ਼ ਹੀ ਰਾਖ ਦਾ ਢੇਰ ਬਣ ਗਿਆ। ਸਾਰਾ ਮੁਲਕ ਹਲੂਣਿਆ ਗਿਆ। ਦੁਨੀਆ ਭਰ 'ਚ ਵੱਖ-ਵੱਖ ਮੁਲਕਾਂ ਨੇ ਭਾਰਤ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕੀਤਾ। ਉਂਝ ਵੀ ਇਸ ਜਹਾਜ਼ ਦੇ ਵਿੱਚ ਜਿਹੜਾ ਹੈਗਾ, ਆਪਾਂ ਕਹਿ ਸਕਦੇ ਹਾਂ ਕਿ ਕੌਮਾਂਤਰੀ ਪੱਧਰ ਦਾ ਹਾਦਸਾ ਸੀ, ਕਿਉਂਕਿ ਜਿਹੜੇ ਭਾਰਤੀ ਸੀ 169, 53, 54 ਦੇ ਕਰੀਬ ਬ੍ਰਿਟਿਸ਼ ਨਾਗਰਿਕ ਸੀ, ਕੁਝ ਪੁਰਤਗਾਲ ਤੇ ਕੈਨੇਡੀਅਨ ਨਾਗਰਿਕ ਸੀ।
ਜੀ।
ਵੱਖ-ਵੱਖ ਮੁਲਕਾਂ ਦੇ ਅੰਦਰ ਜਿਸ ਤਰ੍ਹਾਂ ਸੋਗ ਦੀ ਲਹਿਰ ਫੈਲੀ ਹੈ, ਸੁਭਾਵਿਕ ਹੈ ਮੁਲਕ ਦੇ ਪ੍ਰਧਾਨ ਮੰਤਰੀ ਵੱਲੋਂ ਉਸ ਮੰਦਭਾਗੇ ਘਟਨਾ ਸਥਾਨ ਦਾ ਅੱਜ ਸਵੇਰੇ ਦੌਰਾ ਕੀਤਾ ਗਿਆ।
ਜੀ।
ਉਹ ਹਾਦਸੇ ਵਾਲੀਆਂ ਥਾਵਾਂ ਦੇਖੀਆਂ ਗਈਆਂ, ਕਿਸ ਕਦਰ ਜਿਹੜਾ ਹੈਗਾ ਸਾਰੀ ਧਰਤੀ ਧੌਂਕੀ ਗਈ, ਕਿਉਂਕਿ ਇਹ ਵੀ ਸੁਭਾਵਿਕ ਸੀ, ਜਿਹੜਾ ਜਹਾਜ਼ ਸੀ ਉਸ 1 ਲੱਖ ਲੀਟਰ ਤੋਂ ਉੱਪਰ ਤਾਂ ਤੇਲ ਹੀ ਸੀ।
ਜੀ।
ਜਦੋਂ ਹਾਦਸੇ ਦਾ ਸ਼ਿਕਾਰ ਹੋਇਆ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਸ ਤਰ੍ਹਾਂ ਉਹ ਹਵਾਈ ਜਹਾਜ਼ ਅੱਗ ਦੇ ਗੋਲੇ 'ਚ ਤਬਦੀਲ ਹੋ ਗਿਆ। ਹੱਸਦੇ ਵਸਦੇ ਲੋਕਾਂ ਦੀ ਦੁਨੀਆ ਤਬਾਹ ਹੋ ਗਈ। ਜਿਹੜੇ ਅੰਦਰ ਬੈਠੇ ਸੀ ਉਹ ਤਾਂ ਤਬਾਹ ਹੋਏ ਹੀ ਹੋਏ, ਜਿਹੜੇ ਉਹਨਾਂ ਦੇ ਸਕੇ ਸੰਬੰਧੀ ਸੀ, ਦੋਸਤ ਮਿੱਤਰ ਸੀ, ਰਿਸ਼ਤੇਦਾਰ ਸੀ, ਉਹਨਾਂ ਦੀ ਦੁਨੀਆ, ਉਹਨਾਂ ਦੀ ਅੱਖਾਂ ਅੱਗੇ ਵੀ ਹਨੇਰਾ ਛਾ ਗਿਆ ਜੋ ਕੁਝ ਵਾਪਰਿਆ।
ਜੀ।
ਪ੍ਰਧਾਨ ਮੰਤਰੀ ਨੇ ਉੱਥੇ ਜਿਹੜੇ ਜ਼ਖਮੀ ਆ ਉਹਨਾਂ ਦਾ ਹਾਲ ਚਾਲ ਪੁੱਛਿਆ, ਅਧਿਕਾਰੀਆਂ ਨਾਲ ਮੁਲਾਕਾਤ ਕੀਤੀ। ਟਾਟਾ ਕੰਪਨੀ ਵਾਲਿਆਂ ਨੇ 1 ਕਰੋੜ ਰੁਪਏ ਦਾ ਮਦਦ ਦਾ ਐਲਾਨ ਕੀਤਾ। ਇੱਕ ਦਿਨ ਪਹਿਲਾਂ ਮੁਲਕ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਜਾ ਕੇ ਆਏ। ਸਾਰਾ ਕੁਝ ਸਹੀ ਹੈ, ਪ੍ਰਧਾਨ ਮੰਤਰੀ ਵੱਲੋਂ, ਅਮਿਤ ਸ਼ਾਹ ਵੱਲੋਂ, ਮੁਲਕ ਦੇ ਬਾਕੀ ਜਿਹੜੇ ਲੋਕਾਂ ਵੱਲੋਂ, ਵਿਰੋਧੀ ਧਿਰਾਂ ਵੱਲੋਂ ਜਿਸ ਤਰ੍ਹਾਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ, ਪਰ ਜੋ ਕੁਝ ਵਾਪਰ ਗਿਆ ਉਹਦਾ ਕੋਈ ਜਵਾਬ ਨਹੀਂ ਹੈ। ਦੇਖੋ ਕਿਸ ਕਦਰ ਹੋਣੀ ਕਿਸ ਪਾਸੇ ਵੱਲ ਪਰਿਵਾਰਾਂ ਧੱਕ ਕੇ ਲੈ ਜਾਂਦੀ ਹੈ। ਜੇ ਆਪਾਂ ਜਿਹੜੇ ਜਹਾਜ਼ 'ਚ ਬੈਠੇ ਮੁਸਾਫਰ ਆ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਹੁਣ ਜਿਹੜੇ ਵਾਰਸ ਹੈ, ਕਿਸੇ ਦਾ ਬਾਪ ਹੈ, ਕਿਸੇ ਦੀ ਭੈਣ ਹੈ, ਕਿਸੇ ਦੀ ਮਾਂ ਹੈ, ਕਿਸੇ ਦਾ ਭਰਾ ਹੈ, ਵੱਖ-ਵੱਖ ਰਿਸ਼ਤੇ ਜਿਹੜੇ ਹੈਗੇ ਆ, ਭੈਣ ਭਰਾ, ਮਾਂ ਬਾਪ, ਉਹ ਜਿਉਂਦਿਆਂ ਨੂੰ ਤਾਂ ਵੇਖ ਨਹੀਂ ਸਕੇ। ਹੁਣ ਉਹ ਕਹਿੰਦੇ ਆ ਕਿ ਸਾਨੂੰ ਕਿਧਰੇ ਉਹਨਾਂ ਦੀ ਜਿਹੜੀਆਂ ਲਾਸ਼ਾਂ ਹੀ ਮਿਲ ਜਾਣ, ਨਿਸ਼ਾਨੀਆਂ ਮਿਲ ਜਾਣ। ਹੁਣ ਨਿਸ਼ਾਨੀਆਂ ਕਿੱਥੋਂ ਮਿਲਣੀਆਂ? ਉਹ ਤਾਂ ਸਾਰਾ ਕੁਝ ਰਾਖ ਦੇ ਢੇਰ 'ਚ ਬਦਲ ਗਿਆ, ਕੁਝ ਵੀ ਨਹੀਂ ਬਚਿਆ। ਹੁਣ ਬੇਸ਼ੱਕ ਇਹ ਕਿਹਾ ਜਾ ਰਿਹਾ ਹੈ ਕਿ ਡੀਐਨਏ ਟੈਸਟ ਰਾਹੀਂ ਲੋਕਾਂ ਨੂੰ ਤਸੱਲੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਤਾ ਲੱਗ ਸਕਦਾ ਹੈ ਕਿ ਤੁਹਾਡਾ ਕੌਣ ਸੀ ਸਕਾ ਸੰਬੰਧੀ ਉਹਦੇ ਨਾਲ ਸੰਬੰਧਿਤ ਹੈ, ਕਿਹੜਾ ਬਾਡੀ ਦਾ ਹਿੱਸਾ ਕੋਈ ਬਚਿਆ ਹੋਇਆ ਮਿਲ ਸਕਦਾ ਹੈ। ਪਰ ਉਹ ਤਾਂ ਸਾਰੀ ਸੁਆਹ ਹੈ, ਰਾਖ ਹੈ। ਕਈ ਲੋਕ ਦੇਖੋ, ਤਰਾਸਦੀ ਦੀ ਸਿਖਰ ਦੇਖੋ, ਉੱਥੇ ਤਸਵੀਰਾਂ ਲੈ ਕੇ ਪਹੁੰਚੇ ਆਪਣੇ ਸਕਿਆਂ ਸੰਬੰਧੀਆਂ ਦੀਆਂ। ਕਿ ਸ਼ਾਇਦ ਜਿਹੜੇ ਉੱਥੇ ਅਧਿਕਾਰੀ ਹੋਣਗੇ ਉਹਨਾਂ ਨੂੰ ਤਸਵੀਰਾਂ ਦਿਖਾਉਣਗੇ। ਕੋਈ ਕਹੇਗਾ ਕਿ ਮੇਰੀ ਆ ਮਾਂ ਹੈ, ਕੋਈ ਕਹੇਗਾ ਮੇਰੀ ਧੀ ਹੈ, ਕੋਈ ਕਹੇਗਾ ਮੇਰੀ ਘਰ ਵਾਲੀ ਹੈ। ਔਰ ਉਹ ਤਸਵੀਰਾਂ ਤਾਂ ਜਿੱਦਾਂ ਲੈ ਕੇ ਗਏ ਸੀ ਉਵੇਂ ਹੀ ਵਾਪਸ ਲੈ ਕੇ ਆ ਗਏ ਹੋਣੇ ਆ, ਕਿਉਂਕਿ ਅੱਗੇ ਦੇਖਣ ਨੂੰ ਹੀ ਕੁਝ ਨਹੀਂ ਹੈ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਹੋਈਆਂ ਉੱਥੇ। ਇੰਡੀਆ ਦੇ ਵਿੱਚ ਵੀ 1996 ਚ ਚਰਖੀ ਦਾਦਰੀ ਐਡਾ ਵੱਡਾ ਭਿਆਨਕ ਹਾਦਸਾ ਵਾਪਰਿਆ ਸੀ ਤੇ 300 ਤੋਂ ਉੱਪਰ ਲੋਕਾਂ ਦੀ ਜਾਨ ਚਲੀ ਗਈ ਸੀ। ਹੁਣ ਜਿੱਦਾਂ ਆਪਾਂ ਅੰਕੜਿਆਂ ਦੀ ਗੱਲ ਕਰ ਲਈਏ, ਜੋ ਜਹਾਜ਼ 'ਚ ਬੈਠੇ ਸੀ, ਜਿੱਦਾਂ ਮੈਂ ਕਿਹਾ ਇੱਕ ਸਵਾਰੀ ਨੂੰ ਛੱਡ ਕੇ, ਜਿਹਦੀ ਕਿਸਮਤ ਸੀ ਕਿਸੇ ਤਰੀਕੇ ਨਾਲ ਜੋ ਜਹਾਜ਼ ਡਿੱਗਿਆ, ਬਾਹਰ ਨਿਕਲਿਆ ਤੇ ਬਚ ਗਿਆ ਉਹ। ਪਰ ਬਾਕੀ ਤਾਂ ਅੰਕੜੇ ਆਪਣੇ ਬੋਲਣ ਲਈ ਰਹਿ ਗਏ ਨਾ, ਦੱਸਣ ਲਈ ਕੁਝ ਵੀ ਨਹੀਂ ਹੈ। 242 ਮੁਸਾਫਰ ਜਿਨ੍ਹਾਂ ਦੇ ਵਿੱਚ ਅਮਲਾ ਵੀ ਸ਼ਾਮਲ, ਕੇਵਲ ਇੰਨੀ ਗੱਲ ਨਹੀਂ, ਹਵਾਈ ਜਹਾਜ਼ ਮੈਡੀਕਲ ਕਾਲਜ ਦੀ ਜਿਸ ਬਿਲਡਿੰਗ ਤੇ ਡਿੱਗਿਆ, ਮੈਸ ਤੇ ਡਿੱਗਿਆ, ਵਿਦਿਆਰਥੀਆਂ ਦਾ ਹੋਸਟਲ ਸੀ ਮੈਡੀਕਲ ਸਟੂਡੈਂਟਸ ਦਾ। ਬਦਕਿਸਮਤੀ ਦੇਖੋ ਕਿ ਦੁਪਹਿਰ ਦਾ ਖਾਣਾ ਖਾਣ ਲਈ ਕਾਫੀ ਵਿਦਿਆਰਥੀ ਉੱਥੇ ਆਏ ਹੋਏ ਸੀ। ਕਿਹਾ ਜਾ ਰਿਹਾ ਹੈ ਕਿ 50 ਦੇ ਕਰੀਬ ਵਿਦਿਆਰਥੀ ਜ਼ਖਮੀ ਹੋਏ ਹੈ। ਕਿੰਨਿਆਂ ਦੀਆਂ ਜਾਨਾਂ ਚਲੀਆਂ ਗਈਆਂ। ਜਿਹੜੇ ਜਹਾਜ਼ 'ਚ ਮਾਰੇ ਗਏ, ਉਹ ਵੀ ਬੇਕਸੂਰ, ਕਿਸੇ ਨੇ ਸੋਚਿਆ ਨਹੀਂ ਹੋਏਗਾ, ਪਰਿਵਾਰਾਂ ਨੇ ਸੋਚਿਆ ਨਹੀਂ ਹੋਏਗਾ ਕਿ ਇਸ ਤਰ੍ਹਾਂ ਹੋਣੀ ਵਾਪਰੇਗੀ। ਤੇ ਜਿਹੜੇ ਮੈਡੀਕਲ ਸਟੂਡੈਂਟਸ ਹੈ, ਉਹ ਤਾਂ ਜਹਾਜ਼ 'ਚ ਵੀ ਨਹੀਂ ਬੈਠੇ। ਉਹਨਾਂ ਨਾਲ ਵੀ ਕਿੱਡਾ ਵੱਡਾ ਭਿਆਨਕ ਹਾਦਸਾ ਵਾਪਰ ਗਿਆ। ਉਹਨਾਂ ਚੋਂ ਕਿੰਨੇ ਦੀ ਜਾਨ ਚਲੀ ਗਈ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਕੋਈ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਆ ਰਹੀ। ਸਰਕਾਰ ਕਹਿ ਰਹੀ ਹੈ ਕਿ ਸਾਰੀ ਪੁੱਛ ਪੜਤਾਲ ਤੋਂ ਬਾਅਦ ਜਿਹੜੇ ਅੰਕੜੇ ਆ ਜਾਰੀ ਕਰਾਂਗੇ। ਅਣਅਧਿਕਾਰਤ ਅੰਕੜੇ ਜ਼ਰੂਰ ਹੈ, ਕੋਈ 275 ਕਹਿ ਰਿਹਾ, ਕੋਈ 300 ਦੇ ਕਰੀਬ ਕਹਿ ਰਿਹਾ। ਕਿਉਂਕਿ ਜਿੱਥੇ ਜਹਾਜ਼ ਡਿੱਗਿਆ, ਜਿੱਦਾਂ ਉੱਥੇ ਬਿਲਡਿੰਗ ਤਬਾਹ ਹੋਈ ਹੈ, ਆਲੇ ਦੁਆਲੇ 'ਚ ਕਾਫੀ ਦੂਰ ਤੱਕ ਉਹਦੀ ਮਾਰ ਪਈ ਹੈ। ਮੈਂ ਹੋਸਟਲ ਦਾ ਹੀ ਇੱਕ ਕੰਮ ਕਰਨ ਵਾਲਾ ਜਿਹੜਾ ਕਾਮਾ ਹੈਗਾ, ਉਹਦੀ ਗੱਲ ਸੁਣ ਰਿਹਾ ਸੀ। ਉਹ ਕਹਿੰਦੇ ਕੱਲ੍ਹ ਦਾ ਇੱਕ ਪਰਿਵਾਰ ਆਪਣੀ ਮਾਂ ਨੂੰ ਤੇ ਪਰਿਵਾਰ ਦੀ ਇੱਕ ਬੱਚੀ ਨੂੰ ਲੱਭ ਰਿਹਾ। ਉਹ ਕਹਿੰਦੇ ਉਹ ਕੰਮ ਕਰਦੇ ਸੀ ਮੈਸ ਦੇ ਵਿੱਚ, ਸ਼ਾਇਦ ਕਿਸੇ ਹੋਰ ਮੈਸ ਨੂੰ, ਸਾਰੀਆਂ ਮੈਸਾਂ 'ਚੋਂ ਲੱਭ ਲਿਆ, ਕਿਤੋਂ ਨਹੀਂ ਮਿਲੇ। ਹੁਣ ਉੱਥੇ ਉਹਨੇ ਲਿਸਟ 'ਚ ਨਾਂ ਦਿੱਤਾ ਹੈ ਕਿ ਲੱਭੋ ਸਾਡਾ ਵੀ, ਪਰ ਲੱਭਣਾ ਕੀ ਆ ਉੱਥੇ? ਇਹੋ ਜਿਹੀ ਸਥਿਤੀ ਬਣੀ ਵੀ ਹੈ। ਅੰਦਾਜ਼ਾ ਹੀ ਲਗਾਇਆ ਜਾ ਸਕਦਾ ਹੈ, ਜਿਸ ਹਾਦਸੇ ਦਾ ਸ਼ਿਕਾਰ ਹੋ ਗਏ ਲੋਕ, 1 ਲੱਖ ਲੀਟਰ ਤੋਂ ਉੱਪਰ ਤਾਂ ਉਹਦੇ 'ਚ ਤੇਲ ਹੋਵੇ ਤੇ ਫਿਰ ਐਡਾ ਵੱਡਾ ਹਾਦਸਾ, ਬਿਲਡਿੰਗ ਜਾ ਕੇ ਵੱਜਿਆ ਜਾ ਕੇ, ਬਚਾਅ ਦੀ ਤਾਂ ਸੰਭਾਵਨਾ ਹੀ ਕੋਈ ਨਹੀਂ। ਹੁਣ ਇਹ ਜ਼ਰੂਰ ਹੈ ਕਿ ਬਾਅਦ 'ਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜਦੋਂ ਆਪਾਂ ਗੱਲ ਕਰ ਰਹੇ ਹਾਂ, ਅਜੇ ਤੱਕ ਵੀ ਅਧਿਕਾਰਤ ਤੌਰ ਤੇ ਨਾ ਤਾਂ ਕੋਈ ਪੁਸ਼ਟੀ ਹੋਈ ਹੈ, ਨਾ ਹੀ ਸਾਹਮਣੇ ਆਇਆ ਕਿ ਹਾਦਸਾ ਕਿਉਂ ਵਾਪਰਿਆ। ਕਿਹਾ ਜਾ ਰਿਹਾ ਕਿ ਜਿਹੜੇ ਪਾਇਲਟ ਸੀ, ਬੜੇ ਤਜਰਬੇਕਾਰ ਪਾਇਲਟ ਸੀ, ਜੋ ਇਸ ਹਾਦਸੇ ਦਾ ਸ਼ਿਕਾਰ ਹੋ ਗਏ, ਕੋਈ ਉਹਨਾਂ ਤੋਂ ਚੂਕ ਹੋ ਗਈ ਜਾਂ ਕੋਈ ਟੈਕਨੀਕਲ ਫਲਾ ਆ ਗਿਆ, ਕੁਝ ਵੀ ਅਜੇ ਪਤਾ ਨਹੀਂ। ਜਹਾਜ਼ ਦੇ ਅੰਦਰਲਾ ਇੱਕ ਪਾਰਟ ਹੈ, ਬਲੈਕ ਬਾਕਸ ਜਿਹਨੂੰ ਕਹਿੰਦੇ ਆ, ਉਹ ਮਿਲ ਗਿਆ, ਉਹਦੇ ਤੋਂ ਜਾਂਚ ਹੋਏਗੀ, ਪਤਾ ਲੱਗੇਗਾ ਉਹਦੇ 'ਚ ਕਿਹੋ ਜਿਹੀਆਂ ਆਵਾਜ਼ਾਂ, ਕਿਉਂਕਿ ਸਾਰੀ ਰਿਕਾਰਡਿੰਗ ਉਹਦੇ 'ਚ ਹੁੰਦੀ ਹੈ ਕਿ ਕਿਉਂ ਵਾਪਰਿਆ ਇਹ, ਸ਼ਾਇਦ ਕੋਈ ਪਤਾ ਲੱਗ ਸਕੇ। ਪਰ ਹਾਲ ਦੀ ਘੜੀ ਸਿਵਾਏ ਰਾਖ ਦੇ ਢੇਰ ਤੋਂ ਲੋਕਾਂ ਕੋਲੇ ਨਾ ਕੁਝ ਕਹਿਣ ਨੂੰ ਹੈ, ਨਾ ਦੱਸਣ ਨੂੰ ਹੈ।
ਮੀਡੀਆ ਜਿਹੜੇ ਵੱਖ-ਵੱਖ ਚੈਨਲ ਹੈ, ਮੀਡੀਆ, ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ ਹੈ, ਜਿਸ ਕਦਰ ਦੁੱਖ ਦੀਆਂ ਕਹਾਣੀਆਂ ਦੱਸ ਰਹੇ ਹੈ ਪਰਿਵਾਰਾਂ ਦੇ, ਕਿਸੇ ਦਾ ਪਰਿਵਾਰ, ਕਿਸੇ ਦੀ ਮਾਂ ਉਧਰ ਮਿਲਣ ਜਾ ਰਹੀ ਸੀ। ਇੱਕ ਡਾਕਟਰ ਦਾ ਪਰਿਵਾਰ ਹੈ, ਡਾਕਟਰ ਆਪ ਉਧਰ ਰਹਿੰਦਾ ਸੀ, ਉਹਦੀ ਬੀਵੀ ਵੀ ਡਾਕਟਰ ਸੀ, ਉਹਦੇ ਬੱਚੇ, ਉਹ ਲੈਣ ਆਇਆ ਸੀ ਆਪਣੇ ਪਰਿਵਾਰ ਨੂੰ, ਇਸ ਬਦਕਿਸਮਤ ਜਹਾਜ਼ ਦੇ ਵਿੱਚ ਸਵਾਰ ਹੋ ਗਿਆ। ਵਿਜੇ ਰੂਪਾਣੀ, ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਤੇ ਪੰਜਾਬ 'ਚ ਭਾਜਪਾ ਦੇ ਮਾਮਲਿਆਂ ਦੇ ਇੰਚਾਰਜ, ਕੱਦਾਵਰ, ਜਾਣੇ ਪਹਿਚਾਣੇ ਆਗੂ, ਕਿਹਾ ਜਾਂਦਾ ਕਿ ਉਹਨਾਂ ਨੇ 5 ਜੂਨ ਨੂੰ ਤੈਅ ਕੀਤਾ ਸੀ ਜਾਣ ਲਈ, ਪਰ ਲੁਧਿਆਣਾ ਦੀ ਚੋਣ ਕਰਕੇ ਕੋਈ ਰੈਲੀਆਂ ਜਾਂ ਇੱਦਾਂ ਦਾ ਪ੍ਰੋਗਰਾਮ ਸੀ, ਉਹਨਾਂ ਨੂੰ ਮੁਲਤਵੀ ਕਰਨਾ ਪਿਆ। ਯਾਨੀ ਕਿਸ ਤਰ੍ਹਾਂ ਹੋਣੀ ਧੱਕ ਕੇ ਕਈ ਵਾਰ ਕਿਸੇ ਇਨਸਾਨ ਨੂੰ ਲੈ ਜਾਂਦੀ ਹੈ ਮੌਤ ਵੱਲ, ਕੋਈ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ। ਇਹੀ ਕੁਝ ਕਿਹਾ ਜਾ ਸਕਦਾ ਕਿ ਬਹੁਤ ਵੱਡਾ ਦੁਖਾਂਤ ਹੈ। ਪਰਿਵਾਰ ਤਾਂ ਇਸ ਦੇ ਨਾਲ ਬੁਰੀ ਤਰ੍ਹਾਂ ਹਲੂਣੇ ਹੀ ਗਏ ਆ, ਪਰ ਪੂਰਾ ਮੁਲਕ ਇਸ ਹਾਦਸੇ ਦੇ ਨਾਲ ਹਲੂਣਿਆ ਗਿਆ, ਬੇਬਸ ਹੈ। ਕੁਝ ਵੀ ਜਿਹੜਾ ਹੈਗਾ ਦੱਸਣ ਨੂੰ ਜਾਂ ਕਹਿਣ ਨੂੰ ਹੈ ਨਹੀਂ ਕਿ ਕਿਉਂ ਵਾਪਰ ਗਿਆ ਇਹ ਆ। ਜੀ।
ਜੀ। ਸੋ ਹੁਣ ਅਸੀਂ ਅੱਗੇ ਵਧਦੇ ਹਾਂ, ਜਿੱਥੇ ਕਿ ਹੁਣ ਅਸੀਂ ਗੱਲ ਕਰਾਂਗੇ ਲੁਧਿਆਣਾ ਜਿਮਨੀ ਚੋਣਾਂ ਦੇ ਬਾਰੇ। ਅਸੀਂ ਸਭ ਜਾਣਦੇ ਹਾਂ ਕਿ ਜਿਹੜਾ ਲੁਧਿਆਣਾ ਜਿਮਨੀ ਚੋਣਾਂ ਹੋਣ ਵਾਲੀਆਂ ਨੇ, ਸੋ ਇਸ ਦੇ ਨਾਲ ਹੀ ਜਿਹੜਾ ਹੈ ਵੱਖ-ਵੱਖ ਪਾਰਟੀਆਂ ਦੇ ਵੱਲੋਂ ਦਲ ਬਦਲੀਆਂ ਦਾ ਜਿਹੜਾ ਦੌਰ ਹੈ ਉਹ ਵੀ ਜਾਰੀ ਹੈ। ਸੋ ਅਸੀਂ ਗੱਲ ਕਰ ਰਹੇ ਹਾਂ ਕਿ ਅੱਜ ਹੀ ਜਿਹੜਾ ਹੈ aamadmiparty ਦੇ ਵਿੱਚ ਕਈ ਔਰਤਾਂ ਨੇ, ਕਈ ਪਾਰਟੀਆਂ ਦੇ ਜਿਹੜੇ ਵਰਕਰ ਨੇ, ਉਹ aamadmiparty ਉਹਨਾਂ ਨੇ ਜੁਆਇਨ ਕੀਤੀ ਹੈ, ਜਿਸ ਨੂੰ ਕਿ ਅਮਨ ਅਰੋੜਾ ਨੇ ਤੇ ਸ਼ੈਰੀ ਕਲਸੀ ਦੇ ਵੱਲੋਂ ਉਹਨਾਂ ਦਾ ਪਾਰਟੀ ਵਿੱਚ ਭਰਵਾਂ ਸਵਾਗਤ ਕੀਤਾ ਗਿਆ। ਤੁਸੀਂ ਕੀ ਕਹੋਗੇ ਕਿ ਜਿਹੜਾ ਦਲ ਬਦਲੀਆਂ ਚੱਲ ਰਹੀਆਂ ਨੇ, ਇਸ ਵਿੱਚ ਜਿਹੜੀ ਹੈ ਚੋਣਾਂ ਹੋਣ ਜਾ ਰਹੀਆਂ ਨੇ, ਇਸ ਤੇ ਕਿੰਨਾ ਕੁ ਅਸਰ ਪਵੇਗਾ?
ਦੇਖੋ, ਮੈਂ ਇਸ ਮੁੱਦੇ ਤੇ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ aamadmiparty ਦੇ ਇੱਕ ਮਹਿਲਾ ਆਗੂ akalidal ਜੁਆਇਨ ਕੀਤਾ ਉਹਨਾਂ ਨੇ। ਅੱਜ ਆਪਾਂ ਗੱਲ ਕਰ ਰਹੇ ਹਾਂ ਕਿ ਆਪ 'ਚ ਕਾਫੀ ਪਰਿਵਾਰ ਜਿਹੜੇ ਹੈਗੇ ਆ, ਜਿਹੜੇ ਅਸਰ ਰਸੂਖ ਰੱਖਦੇ ਉਸ ਹਲਕੇ 'ਚ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਤੋਂ ਆਏ ਆ, ਉਹਨਾਂ ਨੇ ਜੁਆਇਨ ਕੀਤਾ ਆਪ ਨੂੰ। ਇਹਦੇ ਨਾਲ ਇੱਕ ਸੰਕੇਤ ਤਾਂ ਜਾਂਦਾ ਹੀ ਹੈ, ਥੋੜ੍ਹਾ ਇਹ ਤਾਂ ਪਤਾ ਲੱਗਦਾ ਹੀ ਹੈ ਕਿ ਕਿਹੜੀ ਪਾਰਟੀ ਵੱਲ ਨੂੰ ਰੁਝਾਨ ਹੈ। ਜੇ ਆਪ ਵੱਲ ਲੋਕ ਆ ਰਹੇ ਆ, ਜੁਆਇਨ ਕਰ ਰਹੇ ਆ, ਤਾਂ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਹੜੀ ਲੁਧਿਆਣਾ ਪੱਛਮੀ ਦੀ ਇਲੈਕਸ਼ਨ ਹੈ, ਉਪ ਚੋਣ ਹੈ, ਜਿਹਦੀਆਂ ਵੋਟਾਂ ਤਾਂ ਪੈਣੀਆਂ 19 ਨੂੰ ਤੇ ਨਤੀਜੇ ਆਉਣੇ ਆ 23 ਨੂੰ। ਹੋਰ ਜਾਣੀ ਕੁਝ ਦਿਨਾਂ ਤੱਕ 17 ਨੂੰ ਚੋਣ ਪ੍ਰਚਾਰ ਇਸ ਇਲੈਕਸ਼ਨ ਦਾ ਬੰਦ ਹੋ ਜਾਣਾ। ਆਹੀ ਦਿਨ ਹੈ ਜੋ ਕੁਝ ਪੋਲੀਟੀਕਲ ਪਾਰਟੀਆਂ ਸਰਗਰਮੀਆਂ ਦਿਖਾ ਸਕਦੀਆਂ।
ਸੋ ਜਿਹੜੇ ਦੂਜੀਆਂ ਪਾਰਟੀਆਂ ਕੁਝ ਬੈਠੇ ਆਗੂ ਹੈ, ਪਰਿਵਾਰ ਹੈ, ਆਪ ਜਿਨ੍ਹਾਂ ਨੇ ਜੁਆਇਨ ਕੀਤਾ, ਉਹਨਾਂ ਨੇ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਆਪ ਦੇ ਲਈ ਤਾਂ ਹੁਲਾਰਾ ਹੈ ਹੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਕਿਸੇ ਕਿਸੇ ਪਾਰਟੀ 'ਚ ਕੋਈ ਲੋਕ ਆ ਕੇ ਖੜਦੇ ਆ, ਜੁੜਦੇ ਆ, ਤਾਂ ਇੱਕ ਸੁਨੇਹਾ ਜਾਂਦਾ ਉਸ ਹਲਕੇ ਦੇ ਅੰਦਰ, ਲੋਕਾਂ ਦੇ ਅੰਦਰ ਕਿ ਪਾਰਟੀ ਜਿਹੜਾ ਹੈਗਾ ਜਿੱਤ ਵੱਲ ਨੂੰ ਵੱਧ ਰਹੀ ਹੈ। ਪਰ ਇਹਦੇ ਬਾਵਜੂਦ ਵੀ ਅਜੇ ਜਿਹੜੇ ਦਿਨ ਬਚੇ ਆ, ਇਹਨਾਂ ਦਿਨਾਂ 'ਚ ਕੀ ਕੁਝ ਵਾਪਰੇਗਾ, ਉਹਦੇ ਤੇ ਨਜ਼ਰਾਂ ਬਣੀਆਂ ਰਹਿਣਗੀਆਂ, ਕਿਉਂਕਿ ਇਸ ਵੇਲੇ ਪੂਰੀ ਤਰ੍ਹਾਂ ਘਮਸਾਨ ਹੈ, ਸਿਖਰ ਹੈ ਉਸ ਇਲੈਕਸ਼ਨ ਦਾ, ਜਿਨ੍ਹਾਂ ਦਿਨਾਂ 'ਚ ਆਪਾਂ ਹੁਣ ਜਦੋਂ ਲਗਾਤਾਰ ਇਸ ਮੁੱਦੇ ਦਾ ਜ਼ਿਕਰ ਕਰ ਰਹੇ ਹਾਂ। ਮੁੱਖ ਤੌਰ ਤੇ ਮੁਕਾਬਲਾ ਉੱਥੇ ਜਿੱਦਾਂ ਆਪਾਂ ਆਪ ਦੀ ਗੱਲ ਕੀਤੀ ਹੈ, congress ਦੀ ਗੱਲ ਕੀਤੀ ਹੈ, ਇੱਦਾਂ ਹੀ ਭਾਜਪਾ ਤੇ akalidal, ਚਾਰ ਵੱਡੀਆਂ ਧਿਰਾਂ ਜਿਹੜੀ ਲੜਾਈ ਲੜ ਰਹੀਆਂ। ਪਰ ਜਿਹੜੇ ਵੱਡੇ ਦਾਅਵੇ ਕੀਤੇ ਜਾ ਰਹੇ ਆ, ਆਪ ਵਾਲੇ ਤਾਂ ਆਖ ਹੀ ਰਹੇ ਹੈ ਕਿ ਸਾਡੀ ਪਿਛਲੀ ਸੀਟ ਹੈ, ਹੁਣ ਅਸੀਂ ਹੁਕਮਰਾਨ ਹੈ, ਜਾਣੀ ਸਰਕਾਰ ਹੈ ਸਾਡੀ। ਔਰ ਆਪ ਇਸ ਗੱਲ ਤੇ ਹੀ ਫੋਕਸ ਕਰ ਰਹੀ ਹੈ ਕਿ ਕੱਲ੍ਹ ਨੂੰ ਲੋਕਾਂ ਦੇ ਜਿਹੜੇ ਕੰਮ ਧੰਦੇ ਪੈਣੇ ਆ, ਜੋ ਵੀ ਕੰਮ ਆਉਣੇ ਆ, ਉਹਦੀ ਆਪ ਦੀ ਸਰਕਾਰ ਹੀ ਆਏਗੀ। ਇਸ ਕਰਕੇ ਉਹ ਤਵੱਕੋ ਵੀ ਕਰਦੇ, ਆਸ ਵੀ ਕਰਦੇ ਆ ਕਿ ਲੁਧਿਆਣਾ ਪੱਛਮੀ ਦੇ ਲੋਕ ਜਿਹੜੇ ਹੈਗੇ ਆ, ਉਹ ਵੋਟ ਜਿਹੜੇ ਹੈਗੇ ਆ ਆਪ ਨੂੰ ਦੇਣਗੇ। ਸੋ ਮੁੱਦਿਆਂ ਨੂੰ ਲੈ ਕੇ ਆਪਾਂ ਗੱਲ ਕਰਦੇ ਹਾਂ। ਇਹਦੇ congress ਆਪਣੇ ਮੁੱਦਿਆਂ ਨੂੰ ਲੈ ਕੇ ਲੜਾਈ ਲੜ ਰਹੀ ਹੈ, akalidal ਤੇ ਭਾਜਪਾ ਆਪਣਾ ਆਪਣੇ ਮੁੱਦਿਆਂ ਤੇ। ਸੋ ਮੈਦਾਨ ਭਖਿਆ ਹੋਇਆ ਹੈ। ਇਹੀ ਮੌਕਾ ਹੈ ਉਹਨਾਂ ਲੋਕਾਂ ਵੱਲੋਂ ਵੀ ਜਿਹੜੇ ਇੱਕ ਦੂਜੇ ਦੀਆਂ ਪਾਰਟੀਆਂ ਨੂੰ ਜੁਆਇਨ ਕਰ ਰਹੇ ਆ, ਆਪਣੀ ਇੱਕ ਤਰ੍ਹਾਂ ਦੀ ਤਵੱਕੋ ਦਿਖਾਉਣ ਦਾ ਕਿ ਸਾਡੇ ਆਉਣ ਦੇ ਨਾਲ ਕਿਸ ਪਾਰਟੀ ਦਾ ਪਲੜਾ ਭਾਰੀ ਹੋਏਗਾ। ਜੀ।
ਜੀ, ਸੋ ਅਸੀਂ ਗੱਲ ਕਰਾਂਗੇ ਹੁਣ congress ਦੀ, ਜਿੱਥੇ ਕਿ ਕਪੂਰਥਲਾ ਤੋਂ congress ਦੇ ਜਿਹੜੇ ਐਮਐਲਏ ਨੇ ਗੁਰਜੀਤ ਰਾਣਾ, ਸੋ ਉਹਨਾਂ ਨੇ ਜਿਹੜਾ ਉਹਨਾਂ ਦਾ ਚਿਹਰਾ ਹੈ ਕਾਫੀ ਉੱਭਰ ਕੇ ਆ ਰਿਹਾ। ਉਹ ਵੀ ਜਿਹੜਾ ਹੈ ਵੱਖ-ਵੱਖ ਜਿਹੜਾ ਹੈ ਨਾਲ ਜਾ ਰਹੇ ਨੇ, ਕੈਂਪੇਨਿੰਗ ਕਰ ਰਹੇ ਨੇ, ਸੋ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਉਹਨਾਂ ਵੱਲੋਂ। ਤੁਹਾਨੂੰ ਕੀ ਲੱਗਦਾ ਹੈ ਕਿ congress ਦੇ ਵਿੱਚ ਜਿਹੜਾ ਹੈ ਰਾਣਾ ਗੁਰਜੀਤ ਦਾ ਅਹੁਦਾ ਕਿਸ ਲੈਵਲ ਤੇ ਹੁਣ ਪਹੁੰਚ ਚੁੱਕਿਆ?
ਦੇਖੋ, ਬੀਇੰਗ ਏ ਜਰਨਲਿਸਟ ਮੈਂ ਗੁਰਜੀਤ ਰਾਣਾ ਨੂੰ ਕਾਫੀ ਅਰਸੇ ਤੋਂ ਜਾਣਦਾ ਹਾਂ। 12 ਦੇ ਵਿੱਚ ਉਹ ਪਹਿਲੀ ਵਾਰੀ ਪੰਜਾਬ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ ਸੀ, ਯਾਨੀ ਮੈਂਬਰ ਬਣੇ ਸੀ, ਐਮਐਲਏ ਬਣੇ ਸੀ। ਉਸ ਤੋਂ ਬਾਅਦ ਲਗਾਤਾਰ ਸਰਗਰਮ ਰਹੇ ਹੈ, ਉਹ ਕੈਬਨਿਟ 'ਚ ਰਹੇ ਹੈ। ਅਨਫੋਰਚੂਨੇਟਲੀ ਉਹਨਾਂ ਦੇ ਕੋਈ ਦੋਸ਼ ਲੱਗੇ ਸੀ ਤੇ ਉਹਨਾਂ ਨੂੰ ਕੈਬਨਿਟ 'ਚੋਂ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ ਸੀ। ਉਹ ਮੌਕਾ ਸੀ ਕੈਪਟਨ ਅਮਰਿੰਦਰ ਦੀ ਸਰਕਾਰ ਦਾ। ਬਾਅਦ ਦੇ ਵਿੱਚ ਚਰਨਜੀਤ ਸਿੰਘ ਚੰਨੀ ਆਏ ਤਾਂ ਫਿਰ ਉਹਨਾਂ ਨੇ ਕੈਬਨਿਟ ਨੂੰ ਜੁਆਇਨ ਕਰ ਲਿਆ। ਸੋ ਇਸ ਤਰ੍ਹਾਂ ਉਹਨਾਂ ਦੇ ਜਿਹੜੇ ਪੋਲੀਟੀਕਲ ਉਤਰਾਅ ਚੜ੍ਹਾਅ ਤਾਂ ਆਉਂਦੇ ਰਹੇ ਹੈ, ਪਰ ਜਦੋਂ ਆਪਾਂ ਹੁਣ ਗੱਲ ਕਰਦੇ ਹਾਂ ਤਾਂ ਹੁਣ ਇਹ ਲੱਗ ਰਿਹਾ ਕਿ ਰਾਣਾ ਗੁਰਜੀਤ ਕਾਫੀ ਜਿਹੜਾ ਹੈ ਮਜ਼ਬੂਤ ਆਗੂ ਦੇ ਤੌਰ ਤੇ congress ਉੱਭਰ ਕੇ ਸਾਹਮਣੇ ਆ ਰਿਹਾ ਹੈ। ਇੱਕ ਤਾਂ ਇਹ ਵੀ ਦਾਅਵਾ ਕਰ ਰਿਹਾ ਹੈ ਕਿ ਜਿਹੜੇ congress ਦੇ ਉਮੀਦਵਾਰ ਹੈ ਲੁਧਿਆਣਾ ਤੋਂ ਆਸ਼ੂ, ਉਹਨਾਂ ਨਾਲ ਕਹਿੰਦੇ ਬੜੇ ਨੇੜਲੇ ਸੰਬੰਧ ਹੈ, ਜਾਤੀ ਸੰਬੰਧ ਹੈ, ਉਹਨਾਂ ਨੂੰ ਜਿਤਾਉਣ ਲਈ ਆਏ ਹੈ। ਕਹਿੰਦੇ ਇਲੈਕਸ਼ਨ ਲੜਨ ਤੋਂ ਪਹਿਲਾਂ ਮੈਂ ਗੱਲ ਕੀਤੀ ਸੀ ਉਹਨਾਂ ਦੇ ਨਾਲ ਕਿ ਤੁਸੀਂ ਇਲੈਕਸ਼ਨ ਲੜੋ, ਡਟ ਕੇ ਤੁਹਾਡੀ ਹਮਾਇਤ ਕਰਾਂਗੇ। ਇਹ ਕਿਹਾ ਜਾ ਸਕਦਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਰਾਣਾ ਗੁਰਜੀਤ ਤੱਕੜ ਕਿਸਮ ਦੇ ਆਗੂ ਹੈ, ਜਿੱਥੇ ਖੜਦੇ ਆ ਡਟ ਕੇ ਸਟੈਂਡ ਲੈਂਦੇ ਆ।
ਸੋ ਜਿੱਤ ਹਾਰ ਜਿਹੜੀ ਹੈਗੀ ਇਲੈਕਸ਼ਨ ਦੇ ਨਤੀਜੇ ਸਾਹਮਣੇ ਜਦੋਂ ਆਉਣਗੇ, ਉਹ ਤਾਂ ਆਉਣਗੇ, ਪਤਾ ਲੱਗੇਗਾ। ਪਰ ਜਿਹੜਾ ਹੈਗਾ ਰਾਣਾ ਗੁਰਜੀਤ ਨੇ ਇਲੈਕਸ਼ਨ ਦੇ ਦੌਰਾਨ ਗਾਹ ਪਾ ਰੱਖਿਆ ਹਲਕੇ ਦੇ ਅੰਦਰ ਵੀ ਤੇ ਪਾਰਟੀ ਦੇ ਅੰਦਰ ਵੀ, ਕਿਉਂਕਿ ਕਿਧਰੇ ਨਾ ਕਿਧਰੇ ਜਿਹੜਾ ਹੈਗਾ ਪਾਰਟੀ ਦੇ ਜਿਹੜੇ ਪ੍ਰਧਾਨ ਆ ਪੰਜਾਬ ਦੇ rajawarring, ਉਹਨਾਂ ਨਾਲ ਵੀ ਕਈ ਮੌਕਿਆਂ ਤੇ ਜਿਹੜੇ ਰਾਣਾ ਗੁਰਜੀਤ ਦੇ ਸਿੰਗ ਫਸਦੇ ਨਜ਼ਰ ਆਏ ਆ, ਪਰ ਮੈਦਾਨ ਛੱਡ ਕੇ ਨਹੀਂ ਗਏ, ਲੜਾਈ ਲੜ ਰਹੇ ਆ। ਇਹ ਤਾਂ ਕਿਹਾ ਜਾਂਦਾ ਕਿ ਕਈ ਵਾਰੀ rajawarring ਉੱਥੇ ਹੁੰਦੇ ਆ, ਨਹੀਂ ਹੁੰਦੇ, ਕੰਪੇਨ ਕਿੱਦਾਂ ਕਰਦੇ ਆ, ਨਹੀਂ ਕਰਦੇ, partapbajwa ਕਿੰਨੀ ਵਾਰ ਆਉਂਦੇ ਆ, ਨਹੀਂ ਆਉਂਦੇ, ਪਰ ਰਾਣਾ ਗੁਰਜੀਤ ਲਗਾਤਾਰ ਪਹਿਰੇਦਾਰੀ ਕਰ ਰਿਹਾ। ਇਹ ਕਿਹਾ ਜਾਂਦਾ ਕਿ ਜਿੱਦਣ ਦੀ ਕੰਪੇਨ ਸ਼ੁਰੂ ਹੋਈ ਹੈ, ਰਾਣਾ ਗੁਰਜੀਤ ਨੇ ਤਾਂ ਉੱਥੇ ਪੱਕੇ ਤੌਰ ਤੇ ਡੇਰੇ ਹੀ ਲਾਏ ਹੋਏ ਆ। ਸੋ congress ਨੇ ਇਲੈਕਸ਼ਨ ਦੇ ਵਿੱਚ ਕੀ ਉੱਭਰ ਕੇ ਸਾਹਮਣੇ ਆਏਗਾ, ਜਿੱਤ ਹਾਰ ਦਾ ਫੈਸਲਾ ਤਾਂ ਲੁਧਿਆਣਾ ਦੇ ਲੋਕਾਂ ਦੇ ਹੱਥ ਹੋਏਗਾ ਹੀ ਹੋਏਗਾ। ਪਰ ਮੀਡੀਆ 'ਚ ਜੋ ਆਮ ਰਾਜਸੀ ਹਲਕਿਆਂ 'ਚ ਚਰਚਾ ਹੈ, ਇਸ ਇਲੈਕਸ਼ਨ ਨੇ ਰਾਣਾ ਗੁਰਜੀਤ ਦਾ ਇੱਕ ਮਜ਼ਬੂਤ ਰਾਜਸੀ ਆਗੂ ਦੇ ਤੌਰ ਤੇ ਚਿਹਰਾ ਵੀ ਉਭਾਰ ਕੇ ਸਾਹਮਣੇ ਲਿਆਂਦਾ ਹੈ। ਜੀ।
ਜੀ, ਸੋ ਅਸੀਂ ਗੱਲ ਕਰਾਂਗੇ ਹੁਣ ਕਰਨਲ ਬਾਠ ਮਾਮਲੇ ਦੀ, ਜਿੱਥੇ ਕਿ ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਬਾਠ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਇਹਨਾਂ ਨੇ ਮੁਲਾਕਾਤ ਕੀਤੀ ਹੈ। ਸੋ ਇੱਥੇ ਇਹਨਾਂ ਨੇ ਤਿੰਨ ਨੁਕਤਿਆਂ ਤੇ ਰਾਜਪਾਲ ਨਾਲ ਗੱਲ ਕੀਤੀ ਹੈ, ਵਿਚਾਰ ਚਰਚਾ ਕੀਤੀ ਹੈ। ਸੋ ਅਸੀਂ ਜਾਣਨਾ ਚਾਹਾਂਗੇ ਕਿ ਅਜਿਹੇ ਕਿਹੜੇ ਤਿੰਨ ਨੁਕਤੇ ਨੇ ਜਿਹਨਾਂ ਦੀ ਇਹਨਾਂ ਨੇ ਵਿਚਾਰ ਚਰਚਾ ਰਾਜਪਾਲ ਨਾਲ ਕੀਤੀ ਹੈ।
ਦੇਖੋ, ਮੁੱਦੇ ਤਾਂ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਹਾਂ ਪੰਜਾਬੀ 'ਚ ਕਿ ਸੌ ਹੱਥ ਰੱਸਾ ਸਿਰੇ ਤੇ ਗੰਢ ਵਾਲੀ ਗੱਲ ਹੈ। ਮੁੱਦਾ ਜਿਹੜਾ ਮਰਜ਼ੀ ਹੋਵੇ, ਗੱਲ ਤਾਂ ਨਿਆਂ ਤੇ ਇਨਸਾਫ ਦੀ ਹੈ। ਇੱਕ ਦਿਨ ਪਹਿਲਾਂ ਕਰਨਲ ਬਾਠ ਦੇ ਜਿਹੜੇ ਪਤਨੀ ਹੈ, ਉਹਨਾਂ ਨੇ ਗਵਰਨਰ punjab ਨਾਲ ਮੁਲਾਕਾਤ ਕੀਤੀ ਹੈ। ਮੁਲਾਕਾਤ ਕਰਕੇ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਕਾਫੀ ਦਿਨ ਨਿਕਲ ਗਏ ਹੈ। ਪਹਿਲਾਂ punjab ਪੁਲਿਸ ਦੀ ਸਿੱਟ ਬਣੀ ਸੀ, ਉਹਦੇ ਤੇ ਇਹਨਾਂ ਨੂੰ ਕੋਈ ਭਰੋਸਾ ਨਹੀਂ ਸੀ, ਤਾਂ ਉੱਪਰ ਸਿੱਟ ਬਦਲੀ ਗਈ। ਹੁਣ ਜਿਹੜੀ ਹੈਗੀ ਹੈ ਚੰਡੀਗੜ੍ਹ ਦੇ ਪੁਲਿਸ ਦੇ ਅਧਿਕਾਰੀ ਕਰਮਚਾਰੀ, ਉਹਨਾਂ ਦੇ ਆਧਾਰ ਤੇ ਇੱਕ ਸਿੱਟ ਹੈਗੀ ਹੈ, ਤਾਂ ਉਹਦੇ ਨਾਲ ਵੀ ਕਰਨਲ ਬਾਠ ਦੀ ਜਿਹੜੀ ਪਤਨੀ ਹੈ, ਉਹਨਾਂ ਵੱਲੋਂ ਥੋੜ੍ਹਾ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਗਿਆ ਕਿ ਜੀ ਬਹੁਤ ਦੇਰੀ ਹੋ ਗਈ ਹੈ, ਕਿਉਂਕਿ ਕਾਰਵਾਈ ਨਹੀਂ ਹੋ ਰਹੀ। ਸੋ ਗਵਰਨਰ ਨਾਲ ਮੁਲਾਕਾਤ ਕਰਨ ਤੋਂ ਬਾਅਦ ਅੱਜ ਮੇਰੀ ਜਾਣਕਾਰੀ ਮੁਤਾਬਕ ਜਿਹੜੇ ਚੰਡੀਗੜ੍ਹ ਪੁਲਿਸ ਦੇ ਸਿੱਟ ਨਾਲ ਜੁੜੇ ਅਧਿਕਾਰੀ ਹੈ, ਉਹ ਫੇਰ ਪਟਿਆਲਾ ਗਏ ਹੈ। ਉੱਥੇ ਗਵਾਹੀਆਂ ਦਰਜ ਕਰਨਗੇ, ਦੋਸ਼ੀਆਂ ਬਾਰੇ ਗੱਲਬਾਤ ਕਰਨਗੇ। ਪਰਿਵਾਰ ਨੂੰ ਜਿਹੜੀ ਮੁਸ਼ਕਲ ਆ ਰਹੀ ਹੈ, ਜਿਹੜੇ ਪੀੜਤ ਪਰਿਵਾਰ ਆਪਣੇ ਆਪ ਨੂੰ ਕਹਿ ਰਿਹਾ ਹੈ, ਕਰਨਲ ਬਾਠ ਦਾ ਪਰਿਵਾਰ, ਉਹ ਕਹਿ ਰਿਹਾ ਕਿ ਜਿਹੜੇ ਪੁਲਿਸ ਵਾਲੇ ਦੋਸ਼ੀ ਇਹਨਾਂ ਦੇ ਨਾਂ ਆਏ ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਇੰਨੇ ਦਿਨ ਨਿਕਲ ਜਾਣ ਦੇ ਬਾਅਦ ਵੀ ਕੋਈ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੋਈ। ਸੋ ਵੱਡਾ ਉਹਨਾਂ ਦਾ ਦੋਸ਼ ਇਹੀ ਹੈ ਕਿ ਕਾਰਵਾਈ ਅੱਗੇ ਨਹੀਂ ਹੋ ਰਹੀ। ਹੁਣ ਦੇਖਿਆ ਜਾਏਗਾ ਕਿ ਗਵਰਨਰ ਨਾਲ ਮੁਲਾਕਾਤ, ਦੇਖੋ ਦੂਜੀ ਤਾਂ ਸਿੱਟ ਹੀ ਹੋ ਗਈ, ਪਹਿਲਾਂ punjab ਪੁਲਿਸ ਦੀ ਸਿੱਟ ਸੀ, ਉਹ ਪਰਿਵਾਰ ਵੱਲੋਂ ਰੱਦ ਕਰ ਦਿੱਤੀ ਗਈ। ਉਹਦੇ ਤੋਂ ਬਾਅਦ 'ਚ ਹੁਣ ਗਵਰਨਰ ਨੇ ਨਵੀਂ ਸਿੱਟ ਬਣਾਈ ਚੰਡੀਗੜ੍ਹ ਪੁਲਿਸ ਦੀ, ਉਹਦੇ ਤੇ ਵੀ ਨਾਰਾਜ਼ਗੀ ਹੈ। ਕਿ ਆਉਣ ਵਾਲੇ ਦਿਨਾਂ 'ਚ ਇਸ ਪਰਿਵਾਰ ਨੂੰ ਨਿਆਂ ਤੇ ਇਨਸਾਫ ਮਿਲੇਗਾ, ਤਾਂ ਆਉਣ ਵਾਲੇ ਦਿਨਾਂ 'ਚ ਪਤਾ ਹੀ ਲੱਗੇਗਾ, ਪਰ ਪਰਿਵਾਰ ਦੀ ਨਾਰਾਜ਼ਗੀ ਜ਼ਰੂਰ ਜਿਹੜੀ ਸਾਹਮਣੇ ਝਲਕ ਰਹੀ ਹੈ। ਜੀ।
ਜੀ ਜੀ, ਬਿਲਕੁਲ ਸਹੀ ਕਿਹਾ ਤੁਸੀਂ। ਸੋ ਅਸੀਂ ਅੱਗੇ ਵਧਦੇ ਹਾਂ, ਜਿੱਥੇ ਕਿ ਅਸੀਂ ਗੱਲ ਕਰਾਂਗੇ ਹੁਣ ਮੌਸਮ ਦੀ। ਸੋ ਮੌਸਮ ਦੇ ਵਿੱਚ ਕੋਈ ਤਬਦੀਲੀ ਸਾਨੂੰ ਨਜ਼ਰ ਨਹੀਂ ਆ ਰਹੀ ਹੈ। ਗਰਮੀ ਨੇ ਹਰ ਕਿਸੇ ਨੂੰ ਪਰੇਸ਼ਾਨ ਕੀਤਾ ਹੋਇਆ ਹੈ। ਸੋ ਇਸ ਦੇ ਬਾਰੇ ਕੀ ਕਹੋਗੇ ਕਿ ਜਿਹੜਾ ਮੌਸਮ ਹੈ ਕਦੋਂ ਤੱਕ ਇਸ ਤਰ੍ਹਾਂ ਹੀ ਬਣਾ ਰਹੇਗਾ?
ਦੇਖੋ, ਗਰਮੀ ਦੇ ਤਪਸ਼ ਦੇ ਆਪਾਂ ਜਿਹੜਾ ਤੁਸੀਂ ਸਵਾਲ ਕੀਤਾ, ਮੈਂ ਦੋ ਪਹਿਲੂ ਇਸ ਦੇ ਦੇਖਦਾ ਹਾਂ। ਇੱਕ ਤਾਂ ਜਿਹੜੀ ਲੁਧਿਆਣਾ ਦੀ ਇਲੈਕਸ਼ਨ ਦੀ ਆਪਾਂ ਗੱਲ ਕਰਕੇ ਹਟੇ ਹਾਂ, ਉਹਦੇ ਬਾਰੇ ਮੈਂ ਜ਼ਰੂਰ ਤਪਸ਼ ਦੇ ਲਿਹਾਜ਼ ਨਾਲ ਹੀ ਗੱਲ ਕਰਾਂਗਾ। ਇੰਨੀ ਗਰਮੀ ਪੈ ਰਹੀ ਹੈ, ਇੰਨੀ ਗਰਮੀ ਪੈ ਰਹੀ ਹੈ, ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ ਉਹਨਾਂ ਨੂੰ ਕੰਪੇਨ ਚਲਾਉਣੀ ਔਖੀ ਹੋਈ ਹੈ, ਕਿਉਂਕਿ ਜਦੋਂ ਵੋਟਰ ਹੀ ਲੋਕ ਹੀ ਘਰਾਂ ਚੋਂ ਨਹੀਂ ਨਿਕਲਣਗੇ ਤਾਂ ਰੈਲੀਆਂ 'ਚ ਕਿਵੇਂ ਜਾਣਗੇ? ਕੋਈ ਵੀ ਰੈਲੀ, ਪੋਲੀਟੀਕਲ ਜਿਹੜੀ ਰੈਲੀ ਹੁੰਦੀ ਹੈ, ਉਹ 11-12 ਵਜੇ ਤੋਂ ਪਹਿਲਾਂ ਹੋ ਨਹੀਂ ਸਕਦੀ, ਕਿਉਂਕਿ ਲੋਕ ਇਕੱਠੇ ਕਰਨੇ ਇੱਕ ਸਿਸਟਮ ਹੁੰਦਾ ਜਿਹਦੇ ਮੁਤਾਬਕ ਆਉਂਦੇ ਆ, ਤੇ ਜਿਵੇਂ ਜਿਵੇਂ ਦਿਨ ਭਖਦਾ ਹੈ ਉਵੇਂ ਉਵੇਂ ਤਪਸ਼ ਵਧਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸੇ ਕਰਕੇ ਆਪਾਂ ਦੇਖਦੇ ਹਾਂ ਜਿਹੜੀ ਇਲੈਕਸ਼ਨ ਹੈਗੀ ਹੈ, ਇਹਦੇ 'ਚ ਕੋਈ ਬਹੁਤ ਵੱਡੀਆਂ ਪੋਲੀਟੀਕਲ ਤੌਰ ਤੇ ਵੱਡੀਆਂ ਰੈਲੀਆਂ, ਵੱਡੀਆਂ ਸਰਗਰਮੀਆਂ ਕਿਧਰੇ ਨਜ਼ਰ ਵੀ ਨਹੀਂ ਆ ਰਹੀਆਂ। ਜੇ ਅਗਲੇ ਦਿਨਾਂ 'ਚ ਵੀ ਇਹ ਤਪਸ਼ ਬਣੀ ਰਹੀ ਤਾਂ ਮੈਨੂੰ ਇਹ ਲੱਗ ਰਿਹਾ ਇਹ ਤਪਸ਼ ਦੀ ਮਾਰ ਕਿਤੇ ਪੋਲੀਟੀਕਲ ਪਾਰਟੀਆਂ ਉੱਪਰ ਨਾ ਪੈ ਜਾਏ। ਉਹਦਾ ਇੱਕ ਵੱਡਾ ਕਾਰਨ ਇਹ ਹੈ, ਜੇ ਮੁਹਿੰਮ ਸਿਖਰ ਵੱਲ ਨੂੰ ਨਹੀਂ ਜਾਏਗੀ, ਕੰਪੇਨ ਸਰਗਰਮੀ ਨਾਲ ਨਹੀਂ ਚੱਲੇਗੀ, ਤਾਂ ਇਸ ਗੱਲ ਦਾ ਖਦਸ਼ਾ ਇੱਕ ਤਾਂ ਜਿਹੜੇ ਸ਼ਹਿਰੀ ਆ ਖੁਦ ਵੀ ਇਸ ਗੱਲ ਦਾ ਧਿਆਨ ਰੱਖਦੇ ਆ ਆਪਣੀ ਸਿਹਤ ਦਾ ਕਿ ਇੰਨੀ ਗਰਮੀ 'ਚ ਵੋਟ ਪਾਉਣ ਕੌਣ ਜਾਏਗਾ। ਸੋ ਵੋਟ ਪ੍ਰਤੀਸ਼ਤ ਘਟਣ ਦਾ ਵੀ ਡਰ ਬਣਿਆ ਵਾ ਪੋਲੀਟੀਕਲ ਪਾਰਟੀ ਨੂੰ। ਹਾਲਾਂਕਿ ਕਈ ਦਿਨ ਅਜੇ ਰਹਿੰਦੇ ਆ, ਪਰ ਜਿਹੜੇ ਦਿਨ ਰਹਿੰਦੇ ਆ, ਉਹਨਾਂ ਦਿਨਾਂ 'ਚ ਹੁਣ ਇਹ ਤਾਂ ਹੈ ਨਹੀਂ ਕਿ ਮੌਸਮ ਸਰਦੀਆਂ ਦੇ ਆ ਜਾਣਗੇ, ਥੋੜ੍ਹਾ ਬਹੁਤਾ ਫਰਕ ਪੈ ਸਕਦਾ, ਪਰ ਇਸ ਵੇਲੇ ਜਿੰਨੀ ਕੁ ਗਰਮੀ ਹੈ ਉਸ ਲਿਹਾਜ਼ ਨਾਲ ਇੱਕ ਤਾਂ ਪੋਲੀਟੀਕਲ ਪਾਰਟੀਆਂ ਲਈ ਮੁਸ਼ਕਲ ਬਣੀ ਵੀ ਹੈ, ਕੰਪੇਨ ਨਹੀਂ ਚੱਲ ਰਹੀ। ਦੂਜਾ ਇੱਕ ਆਮ ਮੌਸਮ ਦੀ ਆਪਾਂ ਗੱਲ ਕਰ ਲਈਏ, ਕਿਸਾਨਾਂ ਲਈ ਵੱਡੀ ਸਮੱਸਿਆ ਖੜ੍ਹੀ ਹੋਈ ਹੈ। ਮੈਂ ਕਈ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ। ਝੋਨਾ ਲਾਉਣ ਦੇ ਚ ਐਤਕੀ ਇੱਕ ਦੇਰੀ ਦੀ ਇੱਕ ਵਜ੍ਹਾ ਇਹ ਵੀ ਹੋਈ ਵੀ ਹੈ ਕਿ ਜਿਹੜੇ ਕਿਸਾਨਾਂ ਨੇ ਪਨੀਰੀਆਂ ਲਾਈਆਂ ਸੀ, ਉਹ ਪਨੀਰੀਆਂ ਜਿਹੜੀਆਂ ਉੱਠ ਹੀ ਨਹੀਂ ਰਹੀਆਂ, ਜਿਹੜੀਆਂ ਵੱਡੀਆਂ ਨਹੀਂ ਹੋ ਰਹੀਆਂ। ਇੰਨੀ ਗਰਮੀ ਪੈ ਰਹੀ ਹੈ, ਛੋਟੀਆਂ ਪਨੀਰੀਆਂ ਰਹਿ ਗਈਆਂ ਤੇ ਉਹਨਾਂ ਨੂੰ ਖੇਤਾਂ 'ਚ ਪੁੱਟ ਕੇ ਲਾਉਣ ਦੇ 'ਚ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਇੱਦਾਂ ਹੀ ਸਬਜ਼ੀਆਂ ਵਾਲੇ ਆ, ਸਬਜ਼ੀਆਂ ਦੀ ਦਿੱਕਤ ਆ ਰਹੀ ਹੈ, ਹੋਰ ਜਿਹੜੀ ਖੇਤੀ ਹੈ, ਖੇਤੀ ਦੀ ਦਿੱਕਤ ਆ ਰਹੀ ਹੈ। ਈਵਨ ਜਿਹੜੇ ਬਾਗਬਾਨ ਜਿਹੜੇ ਹੈਗੇ, ਜਿਨ੍ਹਾਂ ਦੇ ਬਾਗ ਹੈ, ਫਲਦਾਰ ਪੌਦੇ ਆ, ਬੂਟੇ ਆ, ਉਹਨਾਂ ਲਈ ਵੱਡੀਆਂ ਮੁਸ਼ਕਲਾਂ। ਸੋ ਗਰਮੀ ਵੱਡੀ ਸਮੱਸਿਆ ਲੈ ਕੇ ਜੇ ਆਪਾਂ ਮਨੁੱਖਾਂ ਦੀ ਗੱਲ ਕਰ ਲਈਏ ਤਾਂ ਬਜ਼ੁਰਗਾਂ ਦੀ ਗੱਲ ਕਰ ਲਈਏ, ਬਿਮਾਰਾਂ ਦੀ ਗੱਲ ਕਰ ਲਈਏ, ਬੱਚਿਆਂ ਦੀ ਗੱਲ ਕਰ ਲਈਏ, ਡਾਕਟਰ ਉਹਨਾਂ ਦਾ ਸਾਵਧਾਨ ਕਰ ਹੀ ਰਹੇ ਕਿ ਇਸ ਗਰਮੀ ਤੋਂ ਬਚ ਕੇ ਰਹੋ। ਸੋ ਇਸ ਗਰਮੀ ਦਾ ਇਸ ਵੇਲੇ ਤਾਂ ਬਹੁਤ ਪਾਸਿਆਂ ਤੋਂ ਪ੍ਰਕੋਪ ਹੈ, ਪੋਲੀਟੀਕਲ ਤੌਰ ਤੇ ਵੀ ਹੈ ਔਰ ਜਿਹੜਾ ਹੈਗਾ ਸਮਾਜਿਕ ਤੌਰ ਤੇ ਵੀ ਹੈ ਤੇ ਆਰਥਿਕ ਤੌਰ ਤੇ ਵੀ ਹੈ। ਜੀ।
ਜੀ ਸੋ ਇਸ ਦੇ ਨਾਲ ਹੀ ਜੀ ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਸਾਡੇ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅਸੀਂ ਕੱਲ ਫੇਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਇਸ ਦੇ ਨਾਲ ਤੁਸੀਂ ਆਗਿਆ, ਧੰਨਵਾਦ।